ਜਿਕਰ ਅਸੀਂ ਅਗਲੇ ਕੁਝ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੀ ਗੱਲ ਕਰਦੇ ਹਾਂ ਤੇ ਇੱਕ ਬਹੁਤ ਹੀ ਮਹੱਤਵਪੂਰਨ ਤਬਦੀਲੀ ਇਸ ਦੇ ਵਿੱਚ ਆ ਸਕਦੀ ਹੈ ਜਿਵੇਂ ਕਿ ਨਿਵੇਸ਼ਕ ਮੁੱਖ ਅਮਰੀਕੇ ਆਰਥਿਕ ਅੰਕੜਿਆ ਫੈਡ ਚੇਅਰਮੈਨ ਜੇਰੋਨ ਪਾਵਲ ਦੇ ਭਾਸ਼ਣ ਅਤੇ ਆਰਬੀਆਈ ਦੀ ਮੁਦਰਾ ਨੀਤੀ ਮੀਟਿੰਗ ਤੇ ਨਜ਼ਰ ਰੱਖ ਰਹੇ ਨੇ ਇਹਨਾਂ ਸਾਰੇ ਗਲੋਬਲ ਅਤੇ ਘਰੇਲੂ ਸੂਚਕਾਂ ਦੇ ਵਿਚਕਾਰ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਮਜ਼ਬੂਤੀ ਵਧੀ ਹੋਈ ਹੈ ਐਕਸੈਸ ਡਾਇਰੈਕਟ ਦਾ ਅਨੁਮਾਨ ਹੈ ਕਿ 2026 ਦੇ ਅੰਤ ਤੱਕ ਸੋਨੇ ਦੀਆਂ ਕੀਮਤਾਂ 1,40,000 ਤੋਂ 1,45,000 ਤੇ ਪ੍ਰਤੀ 10 ਗ੍ਰਾਮ ਦੇ ਵਿੱਚ ਘੱਟ ਰਹਿਣਗੇ ਆ ਤੇ 1 ਲੱਖ 8000 ਤੇ 1 ਲੱਖ 17000 ਰੁਪਏ ਵਿਚਕਾਰ ਕਿਰਾਵਟ ਤੇ ਖਰੀਦਣ ਦੀ ਸਿਫਾਰਿਸ਼ ਕੀਤੀ ਹੈ ਸੋਨੇ ਦੀਆਂ ਕੀਮਤਾਂ ਹੁਣ ਕਿਉਂ ਵੱਧ ਰਹੀਆਂ ਨੇ ਇਹ ਇੱਕ ਸਵਾਲ ਹੈ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਅਮਰੀਕੀ ਰੁਜ਼ਗਾਰ ਡੇਟਾ ਖਪਤਕਾਰ ਭਾਵਨਾ ਅਤੇ ਵਿਸ਼ਵ ਵਿਆਪੀ ਨਿਰਮਾਣ ਅਤੇ ਸੇਵਾਵਾਂ ਦੇ ਸੂਚਕ ਸੋਨੇ ਦੀ ਦਿਸ਼ਾ ਨਿਰਧਾਰਤ ਕਰਨਗੇ ਜੀਐਮ ਫਾਈਨੈਂਸ਼ੀਅਲ ਦੇ ਉਪ ਪ੍ਰਦਾਨ ਪ੍ਰਨਵ ਮੀਰ ਨੇ ਕਿਹਾ ਕਿ ਸੋਨਾ ਹੁਣ ਆਪਣੇ ਲੰਬੇ ਸਮੇਂ ਦੀ ਤੰਗ ਸੀਮਾ ਤੋਂ ਬਾਹਰ ਆ ਗਿਆ ਹੈ ਨਿਵੇਸ਼ਕਾਂ ਦੀਆਂ ਨਜ਼ਰਾਂ ਸੋਮਵਾਰ ਨੂੰ ਫੈਡ ਚੇਅਰਮੈਨ ਜੇਰੂਮ ਪਾਵਲ ਦੇ ਭਾਸ਼ਣ, ਰੂਸ-ਯੂਕਰੇਨ ਸ਼ਾਂਤ ਵਾਰਤਾ ਅਤੇ ਸ਼ੁੱਕਰਵਾਰ ਨੂੰ ਆਰਬੀਆਈ ਨੀਤੀ ਮੀਟਿੰਗ ਤੇ ਵੀ ਹਨ ਅੱਜ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਕੀ ਨੇ ਇਹ ਵੀ ਇੱਕ ਸਵਾਲ ਹੈ ਹੁਣ ਇੱਥੇ ਜਾਣਨ ਵਾਲੀ ਗੱਲ ਹੈ ਕਿ ਅੱਜ ਸੋਨੇ ਦੀਆਂ ਤੇ ਚਾਂਦੀ ਦੀਆਂ ਕੀਮਤਾਂ ਕੀ ਨੇ 1 ਦਸੰਬਰ ਨੂੰ ਅੰਤਰਰਾਸ਼ਟਰੀ ਅਤੇ ਘਰੇਲੂ ਬਾਜ਼ਾਰਾਂ ਦੇ ਵਿੱਚ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈਆਂ ਨੇ ਘਰੇਲੂ ਬਾਜ਼ਾਰ ਦੇ ਵਿੱਚ 1,30,400 ਰੁਪਏ ਤੇ ਵਪਾਰ ਕਰ ਰਹੇ ਨੇ ਜਦੋਂ ਕਿ ਚਾਂਦੀ 1,78 2200 ਰੁਪਏ ਦੇ ਆਸ-ਪਾਸ ਵਪਾਰ ਕਰ ਰਹੀ ਹੈ سونے ਦਾ ਰਿਕਾਰਡ ਫਿਰ ਉਚਾਈ ਛੂ ਸਕਦਾ ਹੈ ਔਰ ਵਾਲੇ ਸਮੇਂ ਦੇ ਵਿੱਚ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਸੋਨੇ ਦੀਆਂ ਕੀਮਤਾਂ ਅਗਲੇ ਹਫਤੇ ਮਜ਼ਬੂਤੀ ਨਾਲ ਰਿਕਾਰਡ ਪੱਧਰ ਦੇ ਕਰੀਬ ਪਹੁੰਚ ਸਕਦੀਆਂ ਨੇ ਵਿਸ਼ਲੇਸ਼ਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਨਿਵੇਸ਼ਕਾਂ ਦਾ ਪੂਰਾ ਧਿਆਨ ਅਮਰੀਕਾ ਦੇ ਮਹੱਤਵਪੂਰਨ ਆਰਥਿਕ ਅੰਕੜਿਆਂ ਫੈਡਰਲ ਰਿਜ਼ਰਵ ਦੇ ਚੇਅਰਮੈਨ ਜੇਰੋਮ ਪਾਵਲ ਦੇ ਭਾਸ਼ਣ ਅਤੇ ਭਾਰਤੀ ਰਿਜ਼ਰਵ ਬੈਂਕ ਦੀ ਮੁਦਰਾ ਨੀਤੀ ਤੇ ਟਿਕਿਆ ਹੈ ਜੀਐਮ ਫਾਈਨੈਂਸ਼ੀਅਲ ਦੇ ਉਪ ਪ੍ਰਧਾਨ ਪ੍ਰਨਵ ਮੇਰ ਨੇ ਕਿਹਾ ਕਿ ਸੋਨਾ ਹੁਣ ਉਸ ਸੀਮਤ ਘੇਰੇ ਤੋਂ ਬਾਹਰ ਨਿਕਲ ਆਇਆ ਜਿਸ ਦੇ ਵਿੱਚ ਕਾਫੀ ਦਿਨਾਂ ਤੋਂ ਫਸਿਆ ਹੋਇਆ ਸੀ ਜੀ ਬਿਲਕੁਲ ਨਿਵੇਸ਼ਕ ਦੁਨੀਆ ਭਰ ਦੇ ਨਿਰਮਾਣ ਅਤੇ ਸੇਵਾ ਖੇਤਰ ਦੇ ਅੰਕੜਿਆਂ ਅਮਰੀਕਾ ਦੇ ਰੋਜ਼ਗਾਰ ਅੰਕੜਿਆਂ ਤੇ ਖਪਤਕਾਰਾਂ ਦੀ ਮਨੋਦਸ਼ਾ ਤੇ ਪੂਰਾ ਧਿਆਨ ਦੇ ਰਹੇ ਨੇ ਐਂਜਲ 1 ਦੇ ਸੀਨੀਅਰ ਖੋਜ ਅਧਿਕਾਰੀ ਪ੍ਰਤਮੇਸ਼ ਮਾਲਿਆ ਨੇ ਕਿਹਾ ਹੈ ਕਿ ਭਾਰਤ ਦੇ ਵਿੱਚ ਰੁਪਏ ਦੀ ਕਮਜ਼ੋਰੀ ਅਤੇ ਸਥਾਨਕ ਮੰਗ ਨੇ ਸੋਨੇ ਦੀਆਂ ਕੀਮਤਾਂ ਦੇ ਵਿੱਚ ਉਤਰਾ ਚੜਾਅ ਨੂੰ ਬਹੁਤ ਵਧਾਇਆ ਹੈ ਤਿਉਹਾਰ ਵਿਆਹਾਂ ਅਤੇ ਲਗਾਤਾਰ ਜਾਰੀ ਗਹਿਣੇ ਦੀ ਖਰੀਦਦਾਰੀ ਭਾਰਤੀ ਬਾਜ਼ਾਰ ਦੇ ਵਿੱਚ ਸੋਨੇ ਚਾਂਦੀ ਦੀਆਂ ਕੀਮਤਾਂ ਨੂੰ ਮਜ਼ਬੂਤ ਸਹਾਰਾ ਦੇ ਰਹੀ ਹੈ ਗਲੋਬਲ ਬਾਜ਼ਾਰ ਦੇ ਵਿੱਚ ਵੀ ਦਸਬਰ ਦੇ ਵਿੱਚ ਸਪਲਾਈ ਵਾਲੇ ਸਮਝੌਤਿਆਂ ਦੇ ਸੋਨੇ ਦਾ ਭਾਅ ਹਫ਼ਤੇ ਭਰ ਵਿੱਚ 138.8 ਡਾਲਰ 3.4% ਚੜਿਆ ਤੇ ਸ਼ੁੱਕਰਵਾਰ ਨੂੰ 4218.3 ਡਾਲਰ ਪ੍ਰਤੀ ਔਂਸ ਤੇ ਬੰਦ ਹੋਇਆ ਜੀਐਮ ਫਾਈਨੈਂਸ਼ੀਅਲ ਸਰਵਿਸਿਜ਼ ਦੇ ਪ੍ਰਨਵ ਬੀੜਨੇ ਕਹਿਆ ਹੈ ਕਿ 11 ਘੰਟੇ ਦੀ ਰੁਕਾਵਟ ਤੋਂ ਬਾਅਦ ਅਮਰੀਕਾ ਬਾਜ਼ਾਰ ਦੇ ਵਿੱਚ ਕਾਰੋਬਾਰ ਫਿਰ ਸ਼ੁਰੂ ਹੋਣ ਤੇ ਸੋਨੇ ਦੀਆਂ ਕੀਮਤਾਂ ਦੇ ਵਿੱਚ 1% ਤੋਂ ਵਾਧਾ ਦਾ ਵਾਧਾ ਵੇਖਿਆ ਗਿਆ ਹੈ ਸੋ ਜਿਸ ਤਰੀਕੇ ਦੇ ਨਾਲ ਸੋਨੇ ਦੀਆਂ ਕੀਮਤਾਂ ਵਧ ਰਹੀਆਂ ਨੇ ਇਸ ਦਾ ਅਸਰ ਉਪਭੋਗਤਾਵਾਂ ਦੇ ਉੱਪਰ ਜ਼ਰੂਰ ਤੇ ਜ਼ਰੂਰ ਪੈਦਾ ਦਿਖੇਗਾ ਔਰ ਜੀ ਅਸੀਂ ਆਉਣ ਵਾਲੇ ਸਮੇਂ ਦੀ ਗੱਲ ਕਰਦੇ ਹਾਂ ਤੇ ਇਸ ਦੇ ਵਿੱਚ ਵਾਧਾ ਜਿਹੜਾ ਹੈ ਹੋਰ ਜ਼ਿਆਦਾ ਹੋ ਰਿਹਾ ਹੈ ਸੋਨੇ ਦੇ ਨਾਲ ਨਾਲ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਕਾਫੀ ਵਾਧਾ ਹੋ ਰਿਹਾ ਹੈ ਸੋ ਅਗਲੇ ਕੁਝ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਇਹ ਜੋ ਤਬਦੀਲੀ ਆ ਰਹੀ ਹੈ ਇਸ ਦੇ ਲਈ ਖਾਸ ਕਰਕੇ ਨਿਵੇਸ਼ਕ ਮੁੱਖ ਅਮਰੀਕੀ ਆਰਥਿਕ ਅੰਕੜਿਆਂ ਫੈਡ ਚੇਅਰਮੈਨ ਜੇਰੋਮ ਪਾਵਲ ਦੇ ਭਾਸ਼ਣ ਅਤੇ ਆਰਬੀਆਈ ਦੀ ਮੁਦਰਾ ਨੀਤੀ ਮੀਟਿੰਗ ਤੇ ਨਜ਼ਰ ਰੱਖ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਧ ਰਹੀਆਂ ਕੀਮਤਾਂ ਦਾ ਬਾਜ਼ਾਰ ਦੇ ਉੱਪਰ ਜ਼ਰੂਰ ਤੇ ਜ਼ਰੂਰ ਅਸਰ ਹੋਵੇਗਾ ਔਰ ਇਸ ਵੀ ਖਰੀਦਦਾਰੀ ਦੇ ਉੱਪਰ ਜੋ ਅਸਰ ਹੋਣ ਵਾਲਾ ਹੈ ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ